ਸਮਾਜ ਵਿੱਚ ਔਰਤਾਂ ਨੂੰ ਦੇਵੀ ਸਮਾਨ ਪੂਜਿਆ ਜਾਂਦਾ ਹੈ, ਪਰ ਕੁਝ ਹਵਸ ਦੇ ਲੋਭੀਆਂ ਨੇ ਔਰਤਾਂ ਨੂੰ ਲਾਚਾਰ ਬਣਾ ਕੇ ਰੱਖ ਦਿੱਤਾ ਹੈ। ਤਾਜ਼ਾ ਮਾਮਲਾ ਹੈ ਗੁਰਦਾਸਪੁਰ ਦੇ ਹਲਕਾ ਫਤਿਹਗੜ੍ਹ ਚੂੜੀਆਂ ਦਾ, ਜਿੱਥੇ ਚਾਰ ਦਰਿੰਦਿਆਂ ਵੱਲੋਂ ਇੱਕ ਚਾਲੀ ਸਾਲਾਂ ਵਿਧਵਾ ਮਹਿਲਾ ਨਾਲ ਗੈਂਗ ਰੇਪ ਕੀਤਾ ਗਿਆ ਤੇ ਇਹ ਸ਼ਰਮਨਾਕ ਕਾਰਨਾਮਾ ਕਰਨ ਤੋਂ ਬਾਅਦ ਉਸ ਨਾਲ ਕੁੱਟਮਾਰ ਵੀ ਕੀਤੀ ਗਈ। ਪੀੜਤਾ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਇਨਸਾਫ ਨਾ ਦਿੱਤੇ ਜਾਣ ਤੇ ਉਹਨਾਂ ਪੁਲਿਸ ਥਾਣਾ ਘੇਰਨ ਦੀ ਚੇਤਾਵਨੀ ਦਿੱਤੀ ਹੈ। ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹ ਮੈਡੀਕਲ ਰਿਪੋਰਟ ਦੇ ਆਧਾਰ ਤੇ ਯੋਗ ਕਾਰਵਾਈ ਕਰਨਗੇ।
ਤਿੰਨ ਮੁੰਡੇ ਸੀ, ਉਹਨਾਂ ਨੇ ਪਹਿਲਾਂ ਬਹਾਲਿਆ ਮੈਨੂੰ, ਫਿਰ ਨਹਿਰਾਂ ਵੱਲ ਨੂੰ ਲੈ ਗਏ, ਫਿਰ ਜ਼ਬਰਦਸਤੀ ਕੀਤੀ, ਕੁੱਟਿਆ ਮਾਰਿਆ ਬਹੁਤ ਜ਼ਿਆਦਾ। ਮੈਂ ਤਾਂ ਕਹਿੰਦੀ ਉਹਨਾਂ ਨੂੰ ਬਹੁਤ ਜ਼ਿਆਦਾ ਸਜ਼ਾ ਚਾਹੀਦੀ ਹੈ।
ਇਹਦੇ ਨਾਲ ਬਹੁਤ ਧੱਕਾ ਹੋਇਆ, ਇਹਦੇ ਨਾਲ ਬਲਾਤਕਾਰ ਕੀਤਾ ਗਿਆ ਵਾ ਫਿਰ ਜ਼ਬਰਦਸਤੀ, ਤੇ ਸਾਨੂੰ ਇਨਸਾਫ ਨਹੀਂ ਮਿਲਿਆ ਦੋਵੇਂ ਸਗੋਂ। ਇਹ ਕਰਕੇ ਅਸੀਂ ਇਨਸਾਫ ਮੰਗਦੇ ਆ ਤੇ ਸਾਨੂੰ ਇਨਸਾਫ ਜਿਹੜਾ ਜੇ ਨਾ ਮਿਲਿਆ ਤੇ ਅਸੀਂ ਹੋਰ ਗਰਸ ਜਿਹੜਾ ਚਾਲੂ ਰੱਖਾਂਗੇ, ਮਤਲਬ ਕਿ ਤੇ ਜਥੇਬੰਦੀਆਂ ਨੇ ਕਹਿ ਕੇ ਤੇ ਮਤਲਬ ਕਿ ਘਿਰਾਓ ਵੀ ਕਰਾਂਗੇ ਥਾਣੇ ਦਾ ਤੇ ਐਸਐਸਬੀ ਕੋਠੀ ਦਾ ਵੀ।
ਉਹਦੀ ਸਟੇਟਮੈਂਟ ਤੇ ਲੜਕੀ ਦੀ ਅਸੀਂ ਮੁਕੱਦਮਾ ਨੰਬਰ ਤਰਤਾਲੀ ਬਟਾ ਸਤਾਰਾਂ ਇੱਥੇ ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ ਡੀ, ਤਿੰਨ ਸੌ ਤੇਈ ਆਈਪੀਸੀ ਸੱਟਾਂ ਲੱਗਣ ਸੰਬੰਧੀ ਉਹਦੇ ਦਰਜ ਕੀਤਾ ਗਿਆ। ਦੋਸ਼ੀ ਜਿਹੜੇ ਆ ਬਾਈ ਨੇਮ ਨੇ, ਪਰ ਫਿਰ ਵੀ ਉਹਦੇ ਸੰਬੰਧੀ ਜੋ ਬਣਦੀ ਤਫਤੀਸ਼ ਤੱਥਾਂ ਦੇ ਆਧਾਰ ਤੇ ਕਰਕੇ ਜੋ ਮੈਡੀਕਲ ਰਿਪੋਰਟ ਆਊਗੀ, ਉਹਦੇ ਮੁਤਾਬਕ ਕਾਰਵਾਈ ਲਿਆਂਦੀ ਜਾਊਗੀ।